ਜਿਹਨੇ ਕੋਈ ਉਹਦੀ ਕਾਰਵਾਈ ਨਹੀਂ ਕਰੀ, ਉਹਦੀ ਬਣਦੀ ਕਾਰਵਾਈ ਬਣਦੀ ਸੀ। ਜੋ ਪਛਾਣੇ ਥਾਣੇ ਮੂਹਰੇ ਲਾਏ ਸੀ ਧਰਨਾ, ਉੱਤੇ ਗ੍ਰਿਫਤਾਰੀਆਂ ਕਰਨੀਆਂ ਇਹਨਾਂ ਨੂੰ, ਤਾਂ ਅੱਜ ਆਪਾਂ ਨੂੰ ਇਹ ਲੋੜ ਨਹੀਂ ਸੀ। ਅੱਠ ਅੱਠ ਦਿਨਾਂ ਦੇ ਕਰਾਰ ਦੇ ਕੇ ਉਹ ਮੈਡਮ ਜਿਹੜੀ ਆਪਣੀ ਐਸਐਚਓ ਦੇ ਆਪਣੇ ਘੱਗੇ ਵੀ ਆਈ ਸੀ, ਉਹ ਵੀਰੋ ਦੇ ਹਾਲ ਚੱਲਣ ਬਹੁਤ ਖਰਾਬ ਨੇ। ਉਹ ਆਪਦੇ ਆਪ ਨੂੰ ਸਮਝਦੀ ਆ ਇਹ ਕੀ ਕਿਸਾਨ ਨੇ, ਉਹ ਇੱਕ ਗੱਲ ਨਹੀਂ ਸੁਣੀ ਤੁਹਾਡੀ ਵੀਰੋ। ਆਪਣੇ ਜਿਹੜੇ ਐਮਐਲਏ ਨੇ ਆ ਕੇ ਦੱਸਦੇ ਨੇ ਆਪਣੇ ਪ੍ਰਧਾਨ ਜੀ, ਉਹ ਕੌਣ ਬੁਲਾਉਂਦੇ ਨੇ ਪਿੰਡਾਂ 'ਚ? ਅੱਜ ਉਹਨਾਂ ਨੂੰ ਐਮਐਲਏ ਨੂੰ ਆਪਾਂ ਬਣਾਉਂਦੇ ਆ, ਉਹਦੀ ਸੁਣਦਾ ਕੌਣ ਆ ਵੀਰੋ? ਅੱਜ ਕੋਈ ਨਹੀਂ ਸੁਣ ਰਿਹਾ। ਆ ਤੁਹਾਡੀ ਕਿਸਾਨੀ ਝੰਡੇ ਦੀ ਜਿਹੜੀ ਅੱਜ ਡੰਡੇ 'ਚ ਪਾਇਆ ਹੋਇਆ, ਇਹਦੇ ਜ਼ੋਰ ਨਾਲ ਅੱਜ ਆਪਾਂ ਡੀਸੀ ਦਫ਼ਤਰ, ਡੀਐਸਪੀ ਦਫ਼ਤਰ ਬੈਠੇ ਅੱਜ। ਅੱਜ ਪੁੱਛੇ ਅੱਜ ਐਮਐਲਏ ਨੂੰ, ਜਿਹੜੇ ਨੂੰ ਅੱਜ ਨਾਰਾਂ ਦੇ ਜੂਸ ਪਿਆ ਪਿਆ ਘਰੇ ਬੁਲਾਉਂਦੇ ਤੇ ਜੇ ਦੋ ਚਾਰ ਭਾਈ ਨੂੰ ਘਿਰਿਆ ਕਰ ਲੈਂਦੇ ਤਾਂ ਆਪਣੇ ਪਿੰਡਾਂ ਦੇ ਵਿੱਚੋਂ ਆਪ ਆਪਾਂ ਉਹਨਾਂ ਦਾ ਵਿਰੋਧ ਕਰਨ ਲੱਗ ਜਾਂਦੇ। ਤੇ ਆ ਸਾਡੇ ਅੱਜ ਐਮਐਲਏ ਆਉਣਾ ਸੀ, ਆ ਸਾਨੂੰ ਗਰਾਂਡਾਂ ਦੇਣੀਆਂ ਤੀਆਂ, ਆ ਸਾਡੇ ਪਿੰਡ ਕੁੱਤਾ ਬਾਜੀ ਇੱਕ ਸਾਡੇ ਇਹੋ ਜਿਹੇ ਇਹਨਾਂ ਨੇ ਪਰਚੇ ਪਾਏ ਤੇ ਸੀ ਤੇ ਅੱਜ ਸਿਆਲ ਦੇ ਪਾਏ ਨੇ ਛੇ ਸੱਤ ਮਹੀਨੇ ਹੋ ਗਏ, ਹਜੇ ਵੀ ਐਸਐਸਪੀ ਨੇ ਪਟਿਆਲੇ ਕੱਲ੍ਹ ਅਸੀਂ ਫੇਰ ਸਾਦੇ ਐਸਐਸਪੀ ਨੇ ਆਪ ਮੂੰਹੋਂ ਨਾਲ ਆਖਿਆ ਵੀਰੇ, ਕਹਿੰਦਾ ਕੋਈ ਦਮ ਨਹੀਂ ਪਰਚੇ ਜਾ ਬਿਲਕੁਲ ਕੈਂਸਲ ਹੋਣਗੇ। ਇੱਕ ਐਮਐਲਏ ਦੀ ਦਾਬ ਦੇ ਨਾਲ ਇੱਕ ਧਿਰ ਦੇ ਬਰਾਬਰ ਖੜ ਕੇ ਵੀਰੋ ਪਹੀ ਚ ਮਿੱਟੀ ਪਾਉਂਦੇ ਪਾਉਂਦੇ ਕੇਸ ਪਵਾਇਆ ਹੋਇਆ। ਦੱਸੋ ਉਹਨਾਂ ਨੂੰ ਆਪਾਂ ਚੰਗਾ ਜਾਣਦੇ ਹਜੇ? ਚੰਗਾ ਜਾਣਦੇ ਹਾਂ। ਜਦੋਂ ਦਾਬ ਪਈ ਆਪਣੇ ਕਿਸਾਨ ਤੇ, ਉਦੋਂ ਆਪਣੀ ਜਥੇਬੰਦੀ ਕਿਸਾਨੀ ਦੇ ਨਾਲ ਜਾਂਦਾ, ਉਹਦੀ ਬੈਜ ਲਾਉਂਦਾ ਵੀ ਜੇ ਆਪਣਾ ਨਿਬੇੜਾ ਨਿਬੇੜੂ ਤਾਂ ਕਿਸਾਨ ਆਗੂ ਨਿਬੇੜਨਗੇ। ਐਮਐਲਏ ਦਾ ਖਹਿੜਾ ਛੱਡਦੇ ਨੇ ਜਦ ਪੈ ਜਾਂਦੀ ਆ ਵੀਰੋ। ਆਪਣਾ ਦਾ ਪੱਲੜਾ ਆਪਣਾ ਉਹਨਾਂ ਦੀ ਕੁਰਸੀ ਦੇ ਮੰਤਰੀ ਦੀ ਬਰਾਬਰ ਪੱਲੜ ਤੇ ਬੈਠੇ ਆਪਾਂ, ਠੀਕ ਆ। ਆਪਣੇ ਭਾਈਚਾਰਾ ਜਦੋਂ ਦਫ਼ਤਰ ਵਗ ਜਾਂਦੇ ਨੇ, ਆਪਣੇ ਕਿਸਾਨਾਂ ਨੂੰ ਦੇਖਣੋਂ ਹਟ ਜਾਂਦੇ ਨੇ ਵੀ ਯਾਰ ਕੁਰਸੀ ਦਾ ਇਹ ਆ, ਉਹਦਾ ਝੰਡੇ ਡੰਡਾ, ਉਹ ਬਿੱਲਾ ਜਾਂ ਬੈਸਟ ਐਵੇਂ ਨਹੀਂ ਫਿਰਦੇ ਨੇ। ਜਦੋਂ ਪੈ ਜਾਂਦੇ ਵੀਰੋ ਅੜਿਆ ਹੋਇਆ ਕੰਮ ਇਹ ਕਰਦੇ ਨੇ, ਜਿਵੇਂ ਕਿ ਨਾ ਗੱਡਾ ਗੜ ਜਾਂਦੀ ਬੋਤੇ ਨੂੰ ਬਿੰਡੀ ਲਾ ਲਾਂਦੇ, ਉਹ ਕਰਦਾ ਸੀ। ਸਿਆਣੇ ਬੁੱਢੇ ਨੂੰ ਪਤਾ ਹੁੰਦਾ ਬਿੰਡੀ ਦਾ ਕੀ ਪਤਾ ਅੱਜ ਕੱਲ੍ਹ ਦੇ ਮੁੰਡੇ ਨੂੰ ਕਿਵੇਂ ਹੋਊਗੀ। ਉਹ ਗੱਡਾ ਆਪਣੀ ਜਥੇਬੰਦੀ ਕਰਦੀ ਆ। ਉਗਰਾਹਾਂ ਜਥੇਬੰਦੀ ਥੋੜੀ ਪੰਜਾਬ 'ਚ ਇਹ ਵਾਰ ਇੰਡੀਆ 'ਚ ਵੀ ਫਿਰ ਗਈ ਬਈ ਹੈ ਜਥੇਬੰਦੀ। ਕੋਈ ਵੀ ਅਫਸਰ ਪੁੱਛਦਾ ਕਿਹੜੇ ਜਥੇਬੰਦੀ ਆ। ਆ ਹੁਣ ਜਦੋਂ ਆਪਣੇ ਮੋਦੀ ਸਾਹਿਬ ਉਰੇ ਆਏ ਨੇ ਪਟਿਆਲਾ, ਤੁਹਾਡੀ ਇਕੱਲੀ ਉਗਰਾਹਾਂ ਜਥੇਬੰਦੀ ਪਟਿਆਲੇ 'ਚ ਗਈ ਆ, ਦੂਜੀ ਜਥੇਬੰਦੀ ਸਾਈਡ ਤੇ ਬੈਠੀ ਆ। ਤੇ ਤੁਹਾਡੀ ਤਾਕਤ ਆ ਵੀਰੋ ਦੇਣ ਦੀ ਆ। ਮੈਂ ਤਾਂ ਥੋੜਾ ਇਹੀ ਕਹਿਣਾ ਆ, ਤੁਹਾਡੇ ਮੰਤਰੀ ਛੱਡ ਦੇਣਾ, ਛੱਡ ਦੋ ਵੀਰ ਬਣ ਕੇ ਖੇੜਾ, ਆ ਜਾਓ ਜਥੇਬੰਦੀਆਂ ਲੜ ਫੜ ਲਓ ਜੇ ਤੁਸੀਂ ਇਹ ਕੰਮ ਕਰਨਾ। ਅੱਗੇ ਹੋਰ ਕਮਜ਼ੋਰੀ ਆਈ ਜਾਂਦੇ ਨੇ, ਜਿਹੜਾ ਪੈਸਾ ਦੇ ਦੂ ਵੀਰੇ ਜੇਬ ਚੋਂ ਉਹੀ ਅੱਜ ਬਣ ਜੂ। ਜਿਹੜਾ ਆਪਣਾ ਕੁਲਵੰਤ ਬਾਜੀ ਵੀਰਾ ਖਾਸ ਪਿਓਰ ਐ ਬਲੈਕੀਆ ਬਲੈਕੀਆ, ਉਹ ਬਲੈਕ ਆ ਜਿਹੜੀ ਕਿਸੇ ਨੇ ਵੇਚੀ ਨਹੀਂ, ਉਹ ਬਲੈਕ ਕਰੀ ਹੋਈ ਹੈ ਜੀ। ਪੂਰਾ ਬਾਰਡਰ ਤੇ ਦਾ ਪਿੰਡ ਆ ਲਾਸਟ ਹਰਿਆਣੇ ਯਾਰ ਪੰਜਾਬ ਦਾ, ਜਿੱਥੇ ਦਾ ਇਹਦਾ ਘਰ ਆ। ਤੁਹਾਨੂੰ ਵੀਰੇ ਕਿੱਥੇ ਵਸ ਦੂ ਇਹ? ਠੀਕ ਆ, ਹਵਾ ਤੀ ਬਦਲਾਉ ਤੀ, ਇਹਨੇ ਆਉਣਾ ਤੀ, ਇਹ ਐਮਐਲਏ ਦੇ ਵਰਕ ਤੇ ਪਾਸ ਵੀ ਨਹੀਂ ਹੈਗਾ ਜੀ ਬੈਠਣ ਦੀ ਵੀ ਐਮਐਲਏ ਹੋ ਜੂ। ਠੀਕ ਆ, ਆਪਣੀ ਪਾਵਰ ਦੀ ਪਾਵਰ ਆ, ਤੁਹਾਡਾ ਮੁਕੱਦਰ ਦੀ ਤੁਹਾਡੀ ਕਿਸਮਤ ਨਾਲ ਇਹ ਲੈ ਗਿਆ ਇੱਕ ਦਿਨ ਦਾ ਜਾ ਕੇ ਕੁਰਸੀ ਤੇ ਬਿਠਾਤਾ। ਦੱਸੋ ਤੁਹਾਡੇ ਭਾਈਆਂ 'ਚ ਕਿੰਨਾ ਕੁ ਆਉਂਦਾ? ਮੰਨਦੇ ਆ ਉਰੇ ਤਾਂ ਨਹੀਂ ਆਉਂਦਾ। ਚਲੋ ਦੋ ਧਿਰਾਂ ਦਾ ਕੰਮ ਆ, ਜਿੱਦੇ ਕਿਤੇ ਕੋਈ ਆਪਣੀ ਮਾਰ ਹੁੰਦੀ ਆ ਜਾਂ ਆਪਣਾ ਕੋਈ ਸਰਕਾਰ ਤੇ ਕੋਈ ਹੋਰ ਮਾਮਲਾ ਹੋ ਗਿਆ ਪਿੰਡ 'ਚ, ਉਹਦੇ ਦੱਸੋ ਕਿੱਥੇ ਆਉਂਦਾ? ਨਹੀਂ ਆਉਂਦਾ। ਪਾੜ ਪਾਉਂਦਾ ਵੀ ਉਹ ਪਾੜ ਆ। ਇਹ ਪਾਰਟੀਆਂ ਤੋਂ ਤੁਸੀਂ ਬਚ ਕੇ ਰਹੋ। ਜੇ ਤੁਸੀਂ ਨੇ ਆਪਣਾ ਭਵਿੱਖ, ਆਉਣ ਵਾਲੀ ਭਵਿੱਖ ਤੁਸੀਂ ਆਪਣਾ ਬਚਾਉਣਾ, ਆਪਣੇ ਬੱਚਿਆਂ ਦਾ ਆਉਣ ਵਾਲਾ ਸਮਾਂ ਬਚਾਉਣਾ, ਤਾਂ ਆਪਣੇ ਜਥੇਬੰਦੀ ਦਾ ਰਾਹ ਫੜ ਲਓ। ਇੰਨੀਆਂ ਗੱਲਾਂ ਮੈਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ। ਅਗਲੇ ਬੁਲਾਰੇ ਨਿਸ਼ਾਨ ਸਿੰਘ ਜੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ। ਸੋ ਪੋਜ਼ਿਟਿਵ ਬੰਦਾ ਸੋਚੇ ਨਾ, ਜੇ ਸਾਡੇ ਵਾਸਤੇ ਗਲਤ ਵੀ ਹੈ ਤਾਂ ਵੀ ਸਾਨੂੰ ਉਹਦੇ ਵਿੱਚੋਂ ਵਧੀਆ ਗੁਣ ਮਿਲਣਗੇ, ਕਿਉਂਕਿ ਕਈ ਵਾਰੀ ਮੈਂ ਸਟੇਜ ਤੋਂ ਬੋਲਦਾ ਰਹਿੰਦਾ, ਇੱਥੇ ਧਰਨੇ ਲੱਗੇ ਸਾਡੇ ਵੀ ਮੋਦੀ ਦਾ ਧੰਨਵਾਦ ਕਰ ਦਿਆ ਕਰੋ। ਮੈਂ ਗਾਲਾਂ ਤਾਂ ਤੁਸੀਂ ਵੀ ਨਾ ਕੱਢਣ ਲੱਗ ਜਾਓ ਵੀ ਤੁਸੀਂ ਮੋਦੀ ਦਾ ਧੰਨਵਾਦ ਕਰਦੇ ਹੋ ਤਾਂ ਕਾਲੇ ਕਾਨੂੰਨ ਲਾਤੇ। ਬਿਲਕੁਲ ਸਹੀ ਗੱਲ ਹੈ, ਸਾਡੇ ਤੇ ਕਾਲੇ ਕਾਨੂੰਨ ਥੋਪੇ ਉਹਨੇ, ਪਰ ਉਹਦਾ ਨਤੀਜਾ ਕੀ ਨਿਕਲਿਆ? ਅਸੀਂ ਸਕੂਲ ਲਾਏ, ਸਕੂਲ ਲਾ ਕੇ ਸਾਡੀਆਂ ਬੀਬੀਆਂ ਭੈਣਾਂ ਜਿਹੜੀਆਂ ਘੁੰਡ ਤੋਂ ਬਾਹਰ ਨਹੀਂ ਨਿਕਲਦੀਆਂ ਤੀਆਂ, ਤਾਂ ਦਿੱਲੀ 'ਚ ਜਾ ਕੇ ਪੱਤਰਕਾਰਾਂ ਨੂੰ ਇਹਨਾਂ ਨੇ ਜਵਾਬ ਸਵਾਲ ਕੀਤੇ, ਉਹ ਕਿਹਦੀ ਦੇਣ ਹੈ? ਉਹ ਮੋਦੀ ਦੀ ਦੇਣ ਹੈ। ਇਸ ਤਰ੍ਹਾਂ ਕਰਕੇ ਲੰਮਾ ਹੈ, ਕਿਤੇ ਫੇਰ ਕਿਤੇ ਟਾਈਮ ਮਿਲਿਆ ਮੈਂ ਤੁਹਾਨੂੰ ਪੋਜ਼ਿਟਿਵ ਗੱਲ ਦੀ ਗੱਲ ਕਰੂੰਗਾ। ਸੋ ਆਹ ਵੀ ਇਹਨੂੰ ਵੀ ਪੋਜ਼ਿਟਿਵ ਸੋਚ ਲਓ, ਇਹ ਸਾਡੇ ਜਿਉਂ ਸਕੂਲ ਲੱਗਦੇ ਰਹਿਣਗੇ ਤਾਂ ਅਸੀਂ ਮਜ਼ਬੂਤ ਹੁੰਦੇ ਜਾਵਾਂਗੇ। ਜਿਹੜੇ ਸਾਡੇ ਧਰਨੇ 'ਚ ਵੀਰ ਆਏ ਨੇ ਪਿੰਡੋਂ ਦਾ ਬੇਸ਼ੱਕ ਅਸੀਂ ਕੰਮ ਛੱਡ ਕੇ, ਬਹੁਤ ਜ਼ਰੂਰੀ ਕੰਮ ਨੇ ਜੀ, ਝੋਨਾ ਲੱਗ ਰਿਹਾ, ਉਰੇ ਆ ਜਾਂਦੇ ਆ, ਪਰ ਵੀਰੋ ਅਸੀਂ ਉਰਾ ਪਰਾਂ ਫਿਰੀ ਜਾਂਦੇ ਆ। ਆ ਕੇ ਜਿਹੜੇ ਸਾਡੇ ਸੇਵਾਦਾਰ ਨੇ ਚਾਹ ਪਾਣੀ ਵਾਲੇ, ਉਹ ਸੇਵਾ ਕਰ ਰਹੇ ਨੇ, ਬਹੁਤ ਵੱਡੀ ਸੇਵਾ ਹੈ। ਜਿਹੜੇ ਇੱਧਰ ਉੱਧਰ ਫਿਰਦੇ ਨੇ ਜਾਂ ਪਰਾਂ ਉਰਾਂ ਬਹਿੰਦੇ ਨੇ, ਯਾਰ ਦਰੀਆਂ ਵਿਛੀਆਂ ਹੋਈਆਂ ਨੇ, ਬੋਰਡ ਦੀ ਠੰਡੀ ਛਾਂ ਹੈ, ਤੁਸੀਂ ਇੱਥੇ ਆ ਕੇ ਵਿਚਾਰ ਸੁਣੋ। ਆਪਾਂ ਕੁਛ ਸੁਣ ਕੇ ਨਾ ਜਾਈਏ, ਕੁਛ ਪੱਲੇ ਨਾ ਬੰਨ੍ਹ ਕੇ ਲੈ ਕੇ ਜਾਈਏ, ਫਿਰ ਸਾਨੂੰ ਉਰੇ ਆਉਣ ਦਾ ਕੋਈ ਫਾਇਦਾ ਨਹੀਂ। ਜਿੰਨੇ ਵੀ ਸਾਡੇ ਭਰਾ ਬਾਹਰ ਉਰਾਂ ਪਰਾਂ ਫਿਰਦੇ ਨੇ, ਸੋ ਇੱਥੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਕਿ ਸਾਡੀ ਦਿੱਖ ਵੀ ਬਣੇ, ਜਾਬਤੇ ਵਾਲੀ ਜਿਹੜੀ ਜਥੇਬੰਦੀ ਆ ਉਹ ਵੀ ਲੱਗੇ। ਸੋ ਮੈਂ ਪੋਜ਼ਿਟਿਵ ਗੱਲ ਕਰ ਰਿਹਾ ਕਿ ਉਸ ਤੋਂ ਬਾਅਦ ਸਾਡੇ ਟਾਈਮ ਜ਼ਿਆਦਾ ਨਹੀਂ ਲੈਣਾ, ਸਾਡੇ ਕੋਲ ਬੁਲਾਰੇ ਬਹੁਤ ਨੇ। ਸੋ ਮੈਂ ਬੇਨਤੀ ਕਰੂੰਗਾ ਨਿਸ਼ਾਨ ਜੀ ਨੂੰ, ਉਹ ਆਪਣੇ ਵਿਚਾਰ ਰੱਖਣਗੇ। ਮੀਟਿੰਗ ਖਤਮ ਹੋ ਗਈ ਪ੍ਰਧਾਨ ਜੀ। ਉਹਨਾਂ ਤੋਂ ਬਾਅਦ ਸਾਡੇ ਹਰਦੇਵ।